ਦੋ ਲੇਡੀਜ਼ ਸੀਗੀਆਂ, ਮਾਣੋ ਬਾਈ ਪਤਨੀ ਕਰਨੈਲ ਸਿੰਘ ਤੇ ਰੇਖਾ ਰਾਣੀ ਪੁੱਤਰੀ ਮਹਿੰਦਰ ਸਿੰਘ। ਇਹਨਾਂ ਦੋਵਾਂ ਤੋਂ ਅਸੀਂ ਪੈਂਤੀ ਗ੍ਰਾਮ ਹੀਰੋਇਨ ਬਰਾਮਦ ਕੀਤੀ ਸੀ ਤੇ ਐਫ ਆਈ ਆਰ ਦਰਜ ਕੀਤੀ ਸੀ। ਉਹ ਜਦੋਂ ਹਵਾਲਾਤ 'ਚ ਬੰਦ ਸੀ ਤੇ ਜਦੋਂ ਸਵੇਰੇ ਉਹਨੂੰ ਉਹਨੂੰ ਬਾਥਰੂਮ ਦੀ ਮੁਸ਼ਕਲ ਆਈ ਤੇ ਉਹਨੇ ਕਿਹਾ ਮੇਰੇ ਦਰਦ ਹੁੰਦੀ ਹੈ। ਜਿਹੜੀ ਅਸੀਂ ਲੇਡੀਜ਼ ਲਾਈ ਹੋਈ ਸੀ ਉਹਦੀ ਨਿਗਰਾਨੀ ਵਾਸਤੇ, ਉਹਨੂੰ ਬਾਥਰੂਮ ਕਰਾਉਣ ਲੱਗੀ ਤਾਂ ਉਹਨੂੰ ਬਾਥਰੂਮ ਤੋਂ ਚਸ਼ਮਾ ਦੇ ਕੇ ਉਹ ਭੱਜ ਗਈ ਜੀ, ਜਿਹਦੇ ਖਿਲਾਫ ਅਸੀਂ ਫਿਰ ਮੁਕੱਦਮਾ ਦਰਜ ਕੀਤਾ ਤੇ ਤੇਤੀ ਨੰਬਰ ਮੁਕੱਦਮਾ ਦਰਜ ਕਰਕੇ ਤੇ ਅਸੀਂ ਉਹਨੂੰ ਅਰੈਸਟ ਕਰ ਲਿਆ ਉਸ ਅਗਲੇ ਦਿਨ ਹੀ।
ਇਹਨਾਂ ਦੇ ਸਰ ਪਹਿਲੇ ਵੀ ਕੋਈ ਪਰਚੇ ਹੈਗੇ ਨੇ ਦਰਜ?
ਹਾਂ, ਪਹਿਲਾਂ ਉਹਨਾਂ ਦੇ ਕਾਫੀ ਪਰਚੇ, ਤਿੰਨ ਤਿੰਨ, ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈਗੇ ਆ।
ਇਹ ਫਿਰ ਕਿੱਥੋਂ ਅੱਜ ਬਰਾਮਦ ਅੱਜ ਬਰਾਮਦ ਹੋਏ ਨੇ ਜੀ?
ਹਾਂਜੀ, ਇੱਕ ਰਾਤ ਫੜ ਲਈ ਸੀ ਕੱਲ੍ਹ।
ਕੱਲ੍ਹ ਰਾਤ ਨੂੰ ਕੀਤੀ ਜੀ?
ਹਾਂ, ਕੱਲ੍ਹ ਸ਼ਾਮ ਨੂੰ ਫੜ ਲਈ ਸੀ ਅਸੀਂ। ਕੱਲ੍ਹ ਸ਼ਾਮ ਨੂੰ ਅਸੀਂ ਬਾਹਮਣੀ ਵਾਲੇ ਅ, ਰਕਬੇ ਵਿੱਚ ਫੜ ਲਈ ਸੀ। ਉੱਥੇ ਕਿਸੇ ਵਹੀਕਲ ਦੀ ਉਡੀਕ ਵਿੱਚ ਸੀਗੀ ਤੇ ਅੱਗੇ ਬੱਸ 'ਤੇ ਜਾਣ ਵਾਸਤੇ, ਤੇ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਵੀ ਫਲਾਣੀ ਥਾਂ ਤੇ ਉਹ ਜਿਹੜੀ ਲੇਡੀਜ਼ ਹੈ ਖੜ੍ਹੀ ਹੈ।
ਇਹਨਾਂ ਤੇ
ਇਹ ਨਸ਼ੇ ਨੁਸ਼ੇ ਦਾ ਕੰਮ ਵੀ ਕਰਦੇ ਨੇ ਸਾਰੇ?
ਹਾਂਜੀ, ਨਸ਼ੇ ਦਾ ਕੰਮ ਕਰਦੇ ਆ।
ਜੀ।
ਇਹਨਾਂ ਹਾਂ, ਬਿਲਕੁਲ, ਉਹਦੇ ਤੇ ਐਫ ਆਈ ਆਰ ਦਰਜ ਕੀਤੀ ਗਈ, ਮੁਕੱਦਮਾ ਨੰਬਰ ਤੇਤੀ ਦਰਜ ਕੀਤਾ ਗਿਆ, ਦੋ ਸੌ ਬਾਹਠ ਬੀ ਐਨ ਐਸ।
ਇਹਨਾਂ ਤੇ ਕੋਈ ਕਾਰਵਾਈ ਵੀ ਕੀਤੀ ਗਈ ਜੀ ਜਿਹੜੀ ਭੱਜਣ ਦੇ ਮਾਮਲੇ 'ਚ?